ਨਹੀਂ, ਮੁੜ ਕੇ ਤੁਸੀਂ ਲੜ ਪਏ ਜੀ, ਤੁਸੀਂ ਸਾਡਾ ਸਮਾਨ ਕਿਉਂ ਚੁੱਕਦੇ ਆ? ਆਹ ਪਿੱਛੇ ਬਾਜ਼ਾਰ ਇਹੋ ਹੀ ਆ।
ਭਾਜੀ, ਇਹਨੂੰ ਸਾਈਡ ਕਰ ਦਿਓ, ਇਹਨੂੰ ਸਾਈਡ ਕਰੋ ਭਾਈ, ਸਾਈਡ ਹੋ ਜਾ ਯਾਰ।
ਗੱਲ ਕਰਨੀ ਹੋਏ, ਇੱਕ ਜਣਾ ਗੱਲ ਕਰ ਲਓ।
ਮੂੰਹ ਆਪਣਾ ਘੱਟ ਖੋਲ।
ਕਿੰਨੇ ਗੱਲ ਕਰਨੀ?
ਮੇਰੀ ਮੈਂ ਕਰ ਮੈਂ ਨਹੀਂ ਕੀ ਕਿਹਾ ਕਿ ਇਹਨੇ ਅੰਦਰ ਚੁੱਕਣ।
ਹਾਂਜੀ, ਦੱਸੋ। ਹਾਂਜੀ, ਫਿਰ ਅੰਦਰ ਕੋਲੇ ਚੱਕ ਲੈਣਾ। ਨਹੀਂ, ਨਹੀਂ, ਇਹ ਪਹਿਲਾਂ ਕਿੱਦਾਂ ਕਰੋਗੇ?
ਓ ਸਰਦਾਰ ਜੀ। ਭਾਜੀ, ਸਾਈਡ ਆਇਓ ਯਾਰ।
ਕਿੱਦਾਂ ਪਹਿਲਾਂ ਦੁਕਾਨ ਦੇ ਅੰਦਰ ਕਿੱਦਾਂ ਕਰੋਗੇ? ਦੁਕਾਨ ਦੇ ਅੰਦਰ ਕਿੱਦਾਂ ਦਵਾਓਗੇ?
ਸਾਰਾ ਦਿਨ ਫਿਰ
ਸਾਰਾ ਦਿਨ ਕੋਈ ਗੱਲ ਨਹੀਂ, ਤੁਸੀਂ ਇੱਦਾਂ ਹੀ ਰਹੋ। ਮੈਂ ਕਿਹਾ ਨਹੀਂ, ਮੈਂ ਕਰਾਂਗਾ। ਸਾਰੀਆਂ ਕਾਰਵਾਈਆਂ ਕਰੋ। ਆਹ ਕੀ ਕਾਰਵਾਈ? ਫਾਲਤੂ ਗੱਲ ਕਰਨੀ।
ਇੱਧਰ। ਹੈਲੋ। ਇੱਧਰ ਫੜਾ ਮੈਨੂੰ ਫੋਨ। ਕਰਦਾ ਪਿਆ। ਇੱਧਰ ਫੜਾ। ਲੈ, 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 ਬਾਕੀ ਹੋ ਗਏ, ਬਾਕੀ ਹੋ ਗਏ, ਦੇ ਦੇ। ਹਾਂਜੀ ਮੈਡਮ, ਜਿਹੜੇ ਅੱਜ ਅੰਦਰੂਨੀ ਬਾਜ਼ਾਰਾਂ ਦੇ ਵਿੱਚ ਜਿਹੜਾ ਤੁਸੀਂ ਇਹ ਕਾਰਵਾਈ ਕੀਤੀ, ਉਹਦੇ ਬਾਰੇ ਦੱਸ ਦਿਓ।
ਐਕਚੁਅਲੀ ਡੇਲੀ ਤੇ ਸਾਡੀ, ਤਾਂ ਅਸੀਂ ਕੱਲ੍ਹ ਵੀ ਸਾਨੂੰ ਕਵਰ ਕੀਤਾ ਸੀਗਾ, ਡੇਲੀ ਦੀ ਸਾਡੀ ਜਿਹੜੀ ਡਰਾਈਵ ਆ ਅਗੇਂਸਟ ਇਨਕਰੋਚਮੈਂਟ ਦੇ, ਪੰਜਾਬ ਪੁਲਿਸ ਦੇ ਨਾਲ ਮਿਲ ਕੇ ਜਿਹੜੀ ਸਾਡੀ ਕਾਰਪੋਰੇਸ਼ਨ ਦੀ ਟੀਮ ਆ, ਇਹ ਜਿਹੜੀ ਨਾਲ ਸਾਡੇ ਮਿਲ ਕੇ ਜਿੰਨੀਆਂ ਵੀ ਬਾਜ਼ਾਰਾਂ ਦੇ ਵਿੱਚ ਦੁਕਾਨਦਾਰਾਂ ਨੇ ਬਹੁਤ ਸਾਰੀਆਂ ਇਨਕਰੋਚਮੈਂਟਾਂ, ਰੇਹੜੀਆਂ ਅੱਗੇ ਦੁਕਾਨਾਂ ਦੇ ਲਾਈਆਂ ਹੋਈਆਂ। ਬਹੁਤ ਸਾਰੀਆਂ ਕੰਪਲੇਨਾਂ ਆਉਂਦੀਆਂ ਸੀ ਕਿ ਵੀ ਰੈਣਿਕ ਬਾਜ਼ਾਰ ਦੇ ਵਿੱਚ ਬਹੁਤ ਸਾਰੀ ਪ੍ਰੋਬਲਮ ਆਉਂਦੀ ਹੈ, ਜਿਹਦੇ ਨਾਲ ਕਾਫੀ ਜ਼ਿਆਦਾ ਜਿਹੜੀ ਆ ਲੋਕਾਂ ਨੂੰ ਜਿਹੜੀ ਪ੍ਰੋਬਲਮ ਆਉਂਦੀ ਹੈ। ਦੁਕਾਨਦਾਰਾਂ ਨੇ ਸਮਾਨ ਬਾਹਰ ਕੱਢ ਕੇ ਲਾਇਆ ਹੁੰਦਾ ਸੀਗਾ, ਜਿੱਥੇ ਪਾਰਕਿੰਗ ਵਾਲੀ ਜਗ੍ਹਾ ਵਾ, ਉਹ ਜਿਹੜੀ ਉਹ ਬਿਲਕੁਲ ਬਲੌਕ ਹੁੰਦੀ ਸੀਗੀ। ਉਹ ਸਾਰੀ ਹੁਣ ਤਕਰੀਬਨ ਅਸੀਂ ਏਅਰ ਮਾਰਕ ਕਰ ਕਰਕੇ ਜਿਹੜੀਆਂ ਵੀ ਮਾਰਕੀਟਸ ਹੈਗੀਆਂ, ਤਕਰੀਬਨ ਡੇਲੀ ਦੀ ਸਾਡੀ ਜਿਹੜੀ ਡਰਾਈਵ ਚੱਲੂਗੀ। ਲੋਕਾਂ ਨੂੰ ਸਾਡੇ ਵੱਲੋਂ ਇਹੋ ਹੀ ਹਦਾਇਤ ਆ ਕਿ ਆਪਣਾ ਸਮਾਨ ਦੁਕਾਨ ਦੇ ਅੰਦਰ ਰੱਖੋ, ਕਸਟਮਰ ਜਿਹੜਾ ਤੁਹਾਡਾ ਆਉਂਦਾ ਉਹਨੂੰ ਜਗ੍ਹਾ ਦਿਓ ਪਾਰਕਿੰਗ ਵਿੱਚ ਗੱਡੀ ਲਾਉਣ ਵਾਸਤੇ।
ਮੈਡਮ, ਜਿਹੜੀ ਅੱਜ ਬਾਜ਼ਾਰ ਦੇ ਵਿੱਚ ਜਦੋਂ ਤੁਸੀਂ ਸਮਾਨ ਉਠਾ ਰਹੇ ਸੀ ਇੱਕ ਤੈਅ ਬਾਜ਼ਾਰੀ ਟੀਮ, ਉਦੋਂ ਦੁਕਾਨਦਾਰਾਂ ਨਾਲ ਬਹਿਸ ਵੀ ਹੋਈ ਆ, ਉਸ ਤੇ ਕੀ ਕਾਰਵਾਈ ਕੀਤੀ ਜਾਵੇਗੀ?
ਵੇਖੋ, ਜ਼ਰੂਰ ਇਹ ਚੀਜ਼ ਹੁੰਦੀ ਹੈ, ਜਿਵੇਂ ਤੁਸੀਂ ਵੀ ਸਾਨੂੰ ਸਵਾਲ ਕਰਦੇ ਆ ਕਿ ਜਦੋਂ ਅਸੀਂ ਆਉਂਦੇ ਆ ਤੇ ਸਮਾਨ ਆਪਣਾ ਅੰਦਰ ਰੱਖ ਲੈਂਦੇ, ਜਦੋਂ ਜਾਂਦੇ ਆ, ਉਹ ਸੇਮ ਉਹੀ ਚੀਜ਼ ਹੋਈ ਹੈ। ਜਦੋਂ ਅਸੀਂ ਆਉਣ ਤੋਂ ਪਹਿਲਾਂ ਇਹਨਾਂ ਨੂੰ ਪਤਾ ਲੱਗ ਜਾਂਦਾ, ਸਮਾਨ ਆਪਣਾ ਚੁੱਕ ਕੇ ਅੰਦਰ ਰੱਖ ਲੈਂਦੇ ਆ। ਮੁੜ ਕੇ ਉਹੀ ਹੁੰਦਾ ਵੀ ਤੁਸੀਂ ਐਕਚੁਅਲੀ ਪ੍ਰੋਬਲਮ ਇਹੋ ਹੀ ਆ ਕਿ ਇਹ ਦੁਕਾਨਦਾਰ ਇਹ ਚਾਹੁੰਦੇ ਵੀ ਸਾਨੂੰ ਆਣ ਕੇ ਕੋਈ ਨਾ ਕੁਝ ਕਵੇ, ਚਾਹੇ ਦੁਕਾਨ ਦੇ ਬਾਹਰ ਸਮਾਨ, ਚਾਹੇ ਦੁਕਾਨ ਸੜਕ ਦੇ ਵਿੱਚ ਸਮਾਨ ਲਾਈਏ। ਇਸ ਕਰਕੇ ਇਹ ਜ਼ਰੂਰੀ ਹੈ, ਦੁਕਾਨਦਾਰ ਨੂੰ ਹਰ ਇੱਕ ਨੂੰ ਚਾਹੀਦਾ ਜਿਹੜਾ ਉਹਦੇ ਕੋਲ ਕਸਟਮਰ ਆਉਂਦਾ ਉਹਨੂੰ ਪਹਿਲਾਂ ਜਗ੍ਹਾ ਦੇਵੇ। ਇਸ ਤੋਂ ਬਾਅਦ ਜੇ ਨਹੀਂ ਹਟਣਗੇ ਤੇ ਅਸੀਂ ਕਾਰਵਾਈ ਕਰਾਂਗੇ। ਆਲਰੇਡੀ ਅਸੀਂ ਕੱਲ੍ਹ ਦੀਆਂ ਵੀ ਬਥੇਰੇ ਸਾਡੇ ਤਕਰੀਬਨ 50 ਦੇ ਕਰੀਬ ਜਿਹੜੇ ਪਰਚੇ ਡਰਾਈਵ ਦੇ ਵਿੱਚ ਹੋਏ ਸੀ।
ਮੈਡਮ ਜੀ, ਇਹਨਾਂ ਨੂੰ ਸੂਚਿਤ ਕੀਤਾ ਗਿਆ ਜਾਂ ਇਹਨਾਂ ਦੇ ਕੋਈ ਚਲਾਨ ਕੱਟੇ ਗਏ ਜਾਂ ਕੋਈ ਵਾਰਨਿੰਗ ਦਿੱਤੀ
ਨਹੀਂ, ਜਿਹੜੀਆਂ ਕਾਰਸ ਜਾਂ ਜਿਹੜੀਆਂ ਟੂ ਵੀਲਰ ਸੀਗੇ, ਮੋਟਰਸਾਈਕਲ ਵਗੈਰਾ ਜਿਹੜੇ ਰੋਡ ਦੇ ਵਿੱਚ ਲੱਗੇ, ਉਹਨਾਂ ਦੇ ਸਟਿੱਕਰ ਚਲਾਨ ਹੋਏ ਆ। ਬਾਕੀ ਇਹਨਾਂ ਨੂੰ ਵਾਰਨਿੰਗ ਦਿੱਤੀ ਗਈ ਆ, ਇੱਕ ਅੱਧੀ ਵਾਰੀ ਅਸੀਂ ਆਵਾਂਗੇ, ਜੇ ਨਹੀਂ ਹਟਣਗੇ ਤਾਂ ਫਿਰ ਕਾਰਵਾਈ ਹੋਊਗੀ।
ਜਿਹੜਾ ਅੱਜ ਅੰਦਰੂਨੀ ਬਾਜ਼ਾਰਾਂ ਦੇ ਵਿੱਚ ਕਾਰਵਾਈ ਕੀਤੀ, ਉਹਦੇ ਬਾਰੇ ਦੱਸ ਦਿਓ ਅਸ਼ਵਨੀ ਸਰ।
ਅੰਦਰੂਨੀ ਬਾਜ਼ਾਰ ਦਾ ਇੱਦਾਂ ਸੀਗਾ ਵੀ ਇੱਥੇ ਜ਼ਿਆਦਾਤਰ ਤੁਸੀਂ ਜਦੋਂ ਵੀ ਲੰਘਦੇ, ਕਈ ਵਾਰੀ ਤਾਂ ਪੈਦਲ ਵੀ ਨਹੀਂ ਲੰਘ ਹੁੰਦਾ। ਮੋਸਟਲੀ ਸਾਡੇ ਕੋਲ ਲੋਕ ਆ ਕੇ ਇਹੀ ਕੰਪਲੇਂਟ ਕਰਦੇ ਆ ਕਿ ਯਾਰ ਪੈਦਲ ਵੀ ਨਹੀਂ ਲੰਘਦਾ, ਜੇ ਅਸੀਂ ਕੋਈ ਸਾਈਕਲ ਲੈ ਕੇ ਲੰਘਦਾ, ਕੋਈ ਸਕੂਟਰ ਲੈ ਕੇ ਲੰਘਦਾ ਤੇ ਉਹਨੂੰ ਗਾਲਮ ਗਾਲੀ ਹੋ ਜਾਂਦੇ ਆ, ਉਹ ਉਹਨੂੰ ਕੋਈ ਜਗ੍ਹਾ ਹੀ ਨਹੀਂ ਦਿੰਦੇ। ਇੰਨਾ ਕੁ ਜ਼ਿਆਦਾ ਉੱਥੇ ਰਸ਼ ਪਾਇਆ ਹੋਇਆ। ਤੇ ਜੇ ਆਪਾਂ ਦੁਕਾਨਦਾਰਾਂ ਨੂੰ ਕਹਿੰਦੇ ਆ ਤੇ ਉਹ ਲੜਨ ਨੂੰ ਪੈਂਦੇ ਆ। ਆਪਣੀ ਐਕਚੁਅਲੀ ਗਲਤੀ ਜਿਹੜੀ ਆਪਣੀ ਤਾਂ ਮੰਨਦੇ ਨਹੀਂ, ਐਕਸੈਪਟ ਨਹੀਂ ਕਰਦੇ ਵੀ ਯਾਰ ਅਸੀਂ ਜੇ ਥੋੜ੍ਹਾ ਜਿਹਾ ਸਮਾਨ ਅੰਦਰ ਕਰ ਲਵਾਂਗੇ, ਉਹਦੇ 'ਚ ਕੀ ਹਰਜ ਕੀ ਹੈਗਾ।
ਅਸ਼ਵਨੀ ਸਰ, ਗੱਲ ਕਰੀਏ ਜਿਹੜਾ ਅੱਜ ਤੁਹਾਡੇ ਨਾਲ ਜਦੋਂ ਤੁਹਾਡੇ ਬੰਦੇ ਸਮਾਨ ਚੱਕ ਰਹੇ ਸੀਗੇ ਤੈਅ ਬਾਜ਼ਾਰੀ ਦੀ ਟੀਮ ਦੇ, ਤੇ ਉਹਨਾਂ ਨੇ ਵੱਲੋਂ ਦੁਕਾਨਦਾਰਾਂ ਵੱਲੋਂ ਉਹਨਾਂ ਦੇ ਨਾਲ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ।
ਉਹ ਇੱਦਾਂ ਹੀ ਹੁੰਦਾ ਜ਼ਿਆਦਾਤਰ, ਕਿਉਂਕਿ ਮੋਸਟਲੀ ਉਹ ਆਪਣੇ ਆਪ ਨੂੰ ਸਹੀ ਸਾਬਤ ਕਰਦੇ ਹੁੰਦੇ ਆ ਵੀ ਅਸੀਂ ਸਹੀ ਆ ਤੇ ਅਸੀਂ ਗਲਤ ਆ।
ਤੇ ਇਹਨਾਂ ਤੇ ਕੋਈ ਅੱਜ ਚਲਾਨ ਵੀ ਕੱਟੇ ਗਏ ਨਗਰ ਨਿਗਮ ਵੱਲੋਂ?
ਇਹਨਾਂ ਦਾ ਚਲਾਨ ਕੱਟਣਾ, ਅਸੀਂ ਫੋਟੋ ਖਿੱਚ ਲਈ ਹੈ, ਹੁਣ ਚਲਾਨ ਕੱਟਾਂਗੇ, ਐਸਡੀਐਮ ਦੀ ਅਦਾਲਤ 'ਚ ਭੇਜਾਂਗੇ।
ਠੀਕ ਹੈ ਸਰ।
ਉੱਥੇ ਕਾਰਵਾਈ ਹੋਊਗੀ।
Thank you sir.